ਆਹ ਦੋ ਮਿੰਟ ਲੱਗੇ ਜੇ ਉਹ ਗੇਟ ਤੋਂ ਪਾਣੀ ਇੱਥੋਂ ਤੱਕ ਆਉਣ ਲੱਗਿਆ। ਦੋ ਮਿੰਟ ਦੇ ਵਿੱਚ ਵਿੱਚ ਪਾਣੀ ਆ ਸਾਰਾ ਹੀ ਆਹ ਵੇਖ ਲਓ, ਐਂ ਪੂਰਾ ਜੱਗੂ ਦੇ ਘਰ ਦੇ ਅੰਦਰ ਤੱਕ ਪਾਣੀ ਵੜ ਗਿਆ ਆ। ਓਏ ਤੁਸੀਂ ਦੇਖ ਸਕਦੇ ਹੋ ਜੀ, ਸਮਾਨ ਜਿਹੜਾ ਆਪਾਂ ਚੜ੍ਹਾਤਾ ਸਾਰਾ ਕੋਠਿਆਂ ਦੇ ਉੱਤੇ, ਤੁਸੀਂ ਦੇਖ ਸਕਦੇ ਹੋ ਉੱਤੇ ਚੜ੍ਹਾ ਕੇ ਬੰਨਤਾ ਵਾ ਤੇ ਬਹੁਤ ਸਾਰਾ ਸਮਾਨ ਜਿਹੜਾ ਥੱਲੇ ਪਿਆ ਵਾ ਤੇ ਪਾਣੀ ਉਹ ਪਿੰਡ ਦੇ ਵਿੱਚ ਇੰਟਰ ਕਰਨ ਲੱਗਾ। ਉੱਥੋਂ ਉਹ ਪਾਣੀ ਬਾਹਰ-ਬਾਹਰ ਆ ਗਿਆ, ਬਸ ਉੱਥੋਂ ਅੰਦਰ ਕਰਨ ਲੱਗਾ ਇੰਟ- ਪਿੰਡ ਦੇ ਵਿੱਚ ਇੰਟਰ। ਤੇ ਕੀ ਕਰੀਏ, ਇਹ ਕੋ- ਕੱਚੇ ਕੋਠੇ ਆ, ਤੁਸੀਂ ਦੇਖ ਸਕਦੇ ਜੀ, ਕੱਚੇ ਕੋਠੇ ਆ। ਮੀਂਹ ਉੱਤੋਂ ਪੈਂਦਾ ਪਿਆ, ਅੱਜ ਥੋੜ੍ਹੀ ਧੁੱਪ ਨਿਕਲੀ ਆ। ਬਹੁਤ ਹੀ ਬੁਰਾ ਹਾਲ ਆ ਪਾਣੀ ਦਾ। ਤੇ ਸਮਾਨ ਇੱਥੇ ਕਿੱਥੇ ਲੈ ਕੇ ਜਾਣਾ ਆਪਾਂ? ਸਾਰਾ ਇੱਥੇ ਰਹਿਣਾ ਸਾਰਾ। ਡੰਗਰ ਵੱਛੇ ਤੁਸੀਂ ਦੇਖ ਸਕਦੇ, ਸਾਰਾ ਕੁਝ ਅੰਦਰ ਬੱਝਾ ਪਿਆ ਵਾ ਤੇ ਪਾਣੀ ਬਹੁਤ ਜ਼ਿਆਦਾ ਹੀ ਆਉਂਦਾ ਪਿਆ ਦੂਜੀ ਸਾਈਡ ਤੋਂ। ਤੇ ਕੀ ਕਰਨਾ ਹੁਣ ਇੱਥੇ ਸਮਾਨ ਇੱਥੋਂ ਕਿੱਥੇ ਲੈ ਕੇ ਜਾਈਏ ਅਸੀਂ ਆਪਣਾ? ਇਹਦੇ ਉਹਦੇ ਕੱਚੇ ਕੋਠੇ ਆ ਤੇ ਕਿੱਥੇ ਉੱਤੇ ਸਮਾਨ ਰੱਖੀਏ? ਉਹ ਪਰਲੇ ਪਾਸੇ ਅੱਧਾ ਚੜ੍ਹਾ ਕੇ ਰੱਖਿਆ ਵਾ, ਪੱਕਾ ਲੈਂਟਰ ਹੈ ਕਿਸੇ ਦਾ, ਉਹਦੇ ਉੱਤੇ ਰੱਖਿਆ ਵਾ। ਤੇ ਬਹੁਤ ਜ਼ਿਆਦਾ ਜਿਹੜਾ ਪਾਣੀ ਇਸ ਟਾਈਮ ਆਉਂਦਾ ਪਿਆ ਵਾ। ਤੇ ਲਓ ਜੀ, ਪਾਣੀ ਆਉਂਦਾ ਪਿਆ ਮਗਰ ਤੇ ਲੱਗੇ ਸਮਾਨ ਕੱਢਣ। ਲਿਆ ਜੱਗੂ, ਫਰਿੱਜ ਕੱਢ ਗਿਆ, ਖੋਲ ਲਾ। ਆਹ ਫਰਿੱਜ ਵੀ ਜਿਹੜੀ ਇਹ ਵੀ ਰੱਖ ਕੇ ਆਉਣ ਲੱਗੇ ਉੱਪਰ ਜਾ ਕੇ, ਕਿਸੇ ਦੇ ਘਰ ਲਾ ਰੱਖ ਕੇ ਆਉਣ ਲੱਗੇ ਜਾ ਕੇ। ਵੇਖ ਲਓ ਜੀ, ਸਾਰਾ ਸਮਾਨ ਆਪਾਂ ਚੜਾਉਂਦੇ ਪਏ ਕੋਠੇ ਦੇ ਉੱਤੇ। ਫਰਿੱਜਾਂ ਵੀ ਚੜਾ ਲਈਆਂ ਵਾ, ਭਾਂਡੇ ਭੁੰਡੇ ਵੀ ਉੱਤੇ ਆ ਗਏ ਆ। ਤੇ ਪਾਣੀ ਬਹੁਤ ਤੇਜ਼ ਆਉਂਦਾ ਪਿਆ ਇੱਧਰਲੀ ਸਾਈਡ ਨੂੰ ਤੇ ਸਮਾਨ ਹੌਲੀ ਹੌਲੀ ਚੜਾਉਂਦੇ ਪਏ ਆਪਾਂ ਸਾਰਾ ਉੱਤੇ। ਭਾਂਡੇ ਭੁੰਡੇ ਆ ਗਏ, ਸਮਾਨ ਸਾਰਾ ਚੜ੍ਹਦਾ ਪਿਆ ਉੱਤੇ ਹੌਲੀ ਹੌਲੀ। ਕੱਚੇ ਕੋਠੇ, ਹੁਣ ਕੀ ਕਰੀਏ, ਚੜਾਉਣਾ ਤੇ ਪੈਣਾ ਹੀ ਆ ਸਮਾਨ। ਕੱਲਾ ਕੱਲਾ ਸਮਾਨ ਸਾਨੂੰ ਕੋਠੇ ਤੇ ਚੜਾਉਣਾ ਪੈਣ ਡਿਆ। ਹੁਣ ਚੱਲੀ ਵਾਸ਼ਿੰਗ ਮਸ਼ੀਨ ਸਾਡੀ ਕੱਲੀ ਉੱਪਰ ਚੜਾਉਣ। ਕੱਲਾ ਕੱਲਾ ਫੜ ਕੇ ਸਮਾਨ ਪਵਾਈ, ਪਾਣੀ ਬਹੁਤ ਜ਼ਿਆਦਾ, ਸਮਾਨ ਕੱਲਾ ਕੱਲਾ। ਚੱਲ ਚੁੱਕ, ਫੜ ਫੜ, ਪਰੇ ਨੂੰ ਪਰੇ ਨੂੰ ਪਰੇ ਨੂੰ ਮੁੱਦੀ ਕਰ, ਪਰੇ ਨੂੰ ਪਰੇ ਨੂੰ ਆ, ਪਰੇ ਨੂੰ ਇੱਧਰ ਨੂੰ ਕਰ ਮੁੱਦੀ। ਲਈ ਆ ਹੌਲੀ ਹੌਲੀ ਸਮਾਨ ਸਾਰਾ ਫੜੀ ਲਿਆ, ਬਿਸਤਰੇ ਬੁਸਤਰੇ ਸਾਰੇ ਉੱਤੇ ਲੈ ਆਵਾ ਵੀ ਸਮਾਨ ਸਾਰਾ ਹੀ। ਇੱਧਰ ਤੇ ਪੱਖੇ ਪੁੱਖੇ, ਫਰਿੱਜਾਂ, ਵਾਸ਼ਿੰਗ ਮਸ਼ੀਨਾਂ ਚੜਾਤੀਆਂ ਉੱਤੇ ਸਾਰੀਆਂ ਆਪਾਂ। ਇਹ ਵੀ ਉੱਤੇ ਰੱਖ ਲਾ ਕੇ। ਡੰਗਰ ਆਣੂ ਆ ਗਏ ਜੀ।
ਆ ਮੇਰਾ ਭਰਾ ਦੇ ਮੈਨੂੰ ਆ ਦੇ ਸੁੱਟ, ਚਲੋ ਕਰ ਲੋ।
ਬਹੁਤ ਬੁਰਾ ਹਾਲ ਹੈ ਇੱਥੇ ਤੇ ਕੰਮ ਜ਼ਿਆਦਾ। ਪਾਣੀ ਲੱਗ ਗਿਆ ਨਾ ਆ ਗਿਆ ਆ ਕੇ ਇੱਥੋਂ ਤੱਕ ਪੂਰਾ। ਬਹੁਤ ਬੁਰਾ ਹਾਲ ਹੋ ਗਿਆ। ਪਾਣੀ ਤੇ ਆ ਗਿਆ, ਪਿੰਡ ਦੇ ਵਿੱਚ ਵੜ ਗਿਆ ਸਾਰਾ ਹੀ। ਬਹੁਤ ਜ਼ਿਆਦਾ ਪਾਣੀ ਹੋ ਗਿਆ। ਪਾਣੀ ਆ ਅੰਦਰ, ਇੱਥੋਂ ਅੰਦਰ ਹੋ ਗਿਆ ਸ਼ੁਰੂ ਹੋਣਾ ਹਨਾ। ਆਹ ਜੱਗੂ ਕੇ ਪਾਣੀ ਡਿਆ ਵੜਨ ਅੰਦਰ ਹਨਾ ਸਾਰਾ ਹੀ। ਆਹ, ਪਾਣੀ ਤੇ ਬਾਹਰ ਤੇ ਬਹੁਤ ਜ਼ਿਆਦਾ ਪਾਣੀ ਆ ਤੇ ਹਨਾ ਪਾਣੀ ਬਹੁਤ ਜ਼ਿਆਦਾ ਹੀ ਆ ਬਾਹਰ। ਆ ਗੇਟ ਤੋਂ ਅੰਦਰ ਆਉਣ ਡਿਆ ਪਿਆ ਜੱਗੂ। ਆ ਤੇ ਹੁਣੇ ਇਹਨੇ ਮਿੰਟੋ ਮਿੰਟੀ ਤੁਹਾਡੇ ਅੰਦਰ ਡੋਬ ਦੇਣੇ ਜਿੰਨਾ ਪਾਣੀ ਆਉਣ ਡਿਆ ਇੱਧਰ ਨੂੰ। ਤੇ ਆਹ ਤੇ ਪਾਣੀ ਅੱਡੀ ਆ ਤੁਹਾਡੇ ਹੁਣੇ ਡੋਬ ਦੇਣੇ ਇਹਨੇ ਘਰ ਇੱਥੋਂ ਹੀ ਤੇ।
ਪਾਣੀ ਜਿਹੜਾ ਹੁੰਦਾ ਇਹ ਡੈਡੀ ਦੇ ਕੱਦ ਦੇ
ਆ ਦੋ ਮਿੰਟ ਲੱਗੇ ਜੇ ਉਹ ਗੇਟ ਤੋਂ ਪਾਣੀ ਇੱਥੋਂ ਤੱਕ ਆਉਣ ਲੱਗਿਆ। ਦੋ ਮਿੰਟ ਦੇ ਵਿੱਚ ਵਿੱਚ ਪਾਣੀ ਆ ਸਾਰਾ ਹੀ ਆ ਵੇਖ ਲਓ, ਐ ਪੂਰਾ ਜੱਗੂ ਦੇ ਘਰ ਦੇ ਅੰਦਰ ਤੱਕ ਪਾਣੀ ਵੜ ਗਿਆ। ਆ ਆ ਆ ਵੇਖ ਲਓ, ਦੋਵਾਂ ਮਿੰਟਾਂ ਦੇ ਵਿੱਚ ਵਿੱਚ ਪਾਣੀ ਆ ਲੱਗ ਗਿਆ ਜਿਹਨਾਂ ਦੇ ਘਰ ਤੱਕ ਅੰਦਰ। ਆ ਵੇਖ ਲਓ, ਕਮਰੇ ਸਾਰੇ ਭਰ ਗਏ। ਉਹ ਦੋ ਦੋ ਫੁੱਟ ਪਾਣੀ ਚੜ ਗਿਆ ਜੇ ਕੰਧਾਂ ਦੇ ਨਾਲ, ਤੇ ਕੱਚੇ ਕਮਰੇ ਜਿੱਤੋਂ ਵੇਖ ਲਓ, ਦੋ ਦੋ ਫੁੱਟ ਪਾਣੀ ਚੜ ਗਿਆ ਸਾਰਾ ਹੀ। ਆ ਵੇਖ ਲਓ, ਅੰਦਰ ਤੱਕ ਪਾਣੀ ਵੜ ਗਿਆ ਤੇ ਕੱਚੇ ਕਮਰੇ, ਦੋ ਦੋ ਫੁੱਟ ਕੰਧਾਂ ਨੂੰ ਪਾਣੀ ਲੱਗ ਗਿਆ ਤੇ ਚੜ ਗਿਆ ਤਾਂ ਤੱਕ। ਪਾਣੀ ਹੋ ਹੀ ਬਹੁਤ ਜ਼ਿਆਦਾ ਗਿਆ, ਪਾਣੀ ਤੇ ਰੁਕਣ ਦਾ ਨਾਂ ਨਹੀਂ ਲੈਣ ਡਿਆ ਮਗਰੋਂ। ਤੇ ਸਮਾਨ ਹੁਣੇ ਚੜਾਇਆ ਸਾਰਾ ਕੋਠੇ ਤੇ ਇਹਨਾਂ ਦਾ।